ਕਾਰਕਰਦਗੀ ਦੇਖੀ ਹੈਗੀ ਹੈ, ਜੋ ਝੂਠ, ਤੂਫਾਨ, ਮੱਕਾਰੀ ਇਸ ਪਾਰਟੀ ਵਿੱਚ ਦੇਖੀ ਹੈਗੀ ਹੈ, ਜਿਸ ਤਰ੍ਹਾਂ ਇਹਨਾਂ ਨੇ ਹਾਈ ਕਮਾਂਡ ਕਲਚਰ ਦਾ ਰੌਲਾ ਨਾ ਪਾ ਕੇ ਜੋ ਹਾਈ ਕਮਾਂਡ ਕਲਚਰ ਪਾਰਟੀ 'ਚ ਪੈਦਾ ਕੀਤਾ, ਜੋ ਵੀਆਈਪੀ ਕਲਚਰ ਤਾਂ ਕਹਿ ਕੇ ਨਹੀਂ ਹੋਊਗਾ, ਛੋਟਾ ਘਰ ਲਵਾਂਗੇ, ਛੋਟੀ ਕਾਰ ਲਵਾਂਗੇ, ਫਲਾਨਾ ਫਲਾਨਾ, ਲੋਕਾਂ ਤੋਂ ਬੇਵਕੂਫ ਬਣਾਇਆ ਹੈਗਾ। ਤੁਸੀਂ ਪੰਜਾਬ ਦੇਖ ਲਓ ਦੋ ਸਾਲਾਂ 'ਚ ਕਿ ਇਕੱਲਾ ਮੁੱਖ ਮੰਤਰੀ ਨਹੀਂ, ਸਾਰਾ ਟੱਬਰ ਕਿਵੇਂ ਪੰਜਾਹ ਪੰਜਾਹ ਕਾਰਾਂ ਦੇ ਕਾਫਲੇ ਲੈ ਕੇ ਪੰਜਾਬ ਦੀ ਸੜਕਾਂ ਨੂੰ ਦਰੜਦਾ ਫਿਰਦਾ ਹੈਗਾ ਹੈ। ਇਹ ਸਾਰਾ ਇਹਦੇ ਪਖੰਡ ਜਿਹੜੀ ਹੈਗੀ, ਜੋ ਝੂਠ ਹੈਗਾ, ਜੋ ਤੂਫਾਨ ਹੈਗਾ ਹੈ, ਜੋ ਇੱਕ ਜੋ ਇੱਕ ਇੱਕ ਫਰਾਡੂ ਪਾਰਟੀ ਹੈਗੀ ਹੈ, ਪੁਰਾਣੀਆਂ ਸਰਕਾਰਾਂ ਦੇ ਕੀਤੇ ਕੰਮਾਂ ਤੇ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ, ਆਪਣੇ ਨਾਂ ਲਵਾ ਕੇ ਲੋਕਾਂ ਅੱਗੇ ਪੇਸ਼ ਕਰ ਰਹੀ ਹੈਗੀ ਹੈ। ਪੰਜਾਬ ਦਾ ਜੋ ਸਾਧਨ ਹੈਗੇ ਹੈ, ਜਿਹੜਾ ਪਹਿਲਾਂ ਹੀ ਪੰਜਾਬ ਕਰਜ਼ਾਈ ਪੰਜਾਬ ਹੈ, ਉਹਦੇ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਤੋਂ ਬਾਹਰ ਆਪਣੇ ਆਕਾ ਕੇਜਰੀਵਾਲ ਦੀ ਨਕਸ਼ਾ ਦੁਨੀਆ ਭਰ ਚ ਫੈਲਾਉਣ ਵਾਸਤੇ, ਹਿੰਦੁਸਤਾਨ ਨੂੰ ਉਹਨੂੰ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਣਾਉਣ ਵਾਸਤੇ ਉਹ ਪੈਸਾ ਬਰਬਾਦ ਕਰਕੇ ਪੰਜਾਬ ਦਾ ਜਹਾਜ਼ ਤਿੰਨ ਸੌ ਕਰੋੜ ਦਾ ਖਰੀਦ ਕੇ ਉਹ ਲੈ ਕੇ ਕਿਰਾਏ ਤੇ ਕਦੀ ਉਹ ਬੰਗਾਲ ਘੁੰਮਦਾ, ਕਦੀ ਮਹਾਰਾਸ਼ਟਰ ਘੁੰਮਦਾ, ਕਦੀ ਗੁਜਰਾਤ ਘੁੰਮਦਾ, ਕਦੀ ਉਹ ਬਿਹਾਰ ਘੁੰਮਦਾ ਹੈਗਾ ਹੈ। ਉਹ ਸਾਰਾ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ। ਔਰ ਸਾਰੇ ਇਹ ਜੋ ਗੱਲਾਂ ਨੇ ਹੈਗਾ ਜਿਨ੍ਹਾਂ ਦੇ ਜੋ ਕਹਿ ਕੇ ਆਏ ਸੀਗੇ ਕਿ ਨਸ਼ੇ ਅਸੀਂ ਬੰਦ ਕਰਾਂਗੇ, ਅਜੇ ਕੱਲ੍ਹ ਹੀ ਖੁਲਾਸਾ ਕੀਤਾ ਇਹਨਾਂ ਦੇ ਐਮਐਲਏ ਨੇ ਅੰਮ੍ਰਿਤਸਰ ਤੋਂ ਕਿ ਜਿਹੜੇ ਨਸ਼ੇ ਨੇ ਉਹ ਇੱਕ ਇਹਨਾਂ ਦੇ ਹੈਗੇ ਐਮਪੀ ਰਾਘਵ ਚੱਢਾ, ਉਹਦੇ ਖਾਸ ਪੁਲਿਸ ਅਫਸਰ ਨਸ਼ੇ ਪੰਜਾਬ 'ਚ ਵਿਕਵਾ ਰਹੇ, ਬਾਰਡਰ ਤੇ ਵਿਕਵਾ ਰਹੇ ਹੈਗੇ। ਇਹ ਤੋਂ ਵੱਡਾ ਖੁਲਾਸਾ ਕੀ ਹੋ ਸਕਦਾ ਹੈਗਾ? ਇਹਨਾਂ ਦੇ ਐਮਐਲਏ, ਇਹਨਾਂ ਦੇ ਐਮਪੀ ਨਸ਼ੇ ਦੇ ਸੌਦਾਗਰ ਨੇ, ਨਸ਼ੇ ਸੌਦਾਗਰਾਂ ਦੀ ਪਿੱਠ ਤੇ ਨੇ ਤੇ ਸਾਰੇ ਪੰਜਾਬ ਨੂੰ ਮੌਤ ਦੀ ਜਿਹੜੀ ਭੱਠੀ ਹੈ ਉਹਦੇ ਵਿੱਚ ਝੋਕ ਰਹੇ ਨੇ। ਸੋ ਇਹ ਪਾਰਟੀ ਦਾ ਜੋ ਖਾਸਾ ਹੈਗਾ ਹੈ ਉਹ ਤੁਹਾਡੇ ਸਾਹਮਣੇ ਹੈਗਾ ਹੈ। ਸੋ ਮੈਂ ਫੈਸਲਾ ਕੀਤਾ ਸਾਰਾ ਕੁਝ ਸੋਚ ਕੇ, ਜਦੋਂ ਮੈਂ ਸਿਆਸੀ ਮਾਹੌਲ ਦੇਖਿਆ ਕਿ ਜੋ ਹਿੰਦੁਸਤਾਨ ਦੀ ਸਿਆਸੀ ਫਿਜ਼ਾ ਹੈ ਉਹ 'ਚ ਵੀ ਜ਼ਹਿਰ ਘੋਲ ਦਿੱਤਾ, ਜੋ ਸਮਾਜਿਕ ਫਿਜ਼ਾ ਹੈਗੀ ਉਹ 'ਚ ਵੀ ਜ਼ਹਿਰ ਘੋਲ ਦਿੱਤਾ ਹੈਗਾ, ਜੋ ਆਰਥਿਕ ਫਿਜ਼ਾ ਹੈਗੀ ਹੈ ਉਹ ਵੀ ਘੁੱਟਣ ਵਾਲਾ ਮਾਹੌਲ ਹੈਗਾ, ਹਰ ਭੁੱਖੇ ਮਰਨ ਵਾਲਾ ਮਾਹੌਲ ਹੈ, ਬੇਰੁਜ਼ਗਾਰੀ ਵਾਲਾ ਮਾਹੌਲ ਹੈਗਾ। ਤਾਂ ਮੈਂ ਫੈਸਲਾ ਕੀਤਾ ਕਿ ਗਾਂਧੀ, ਤੂੰ ਜਿਸ ਹਵਾ 'ਚ ਜੰਮਿਆ ਸੀਗਾ ਤੈਨੂੰ ਉਸੇ ਹਵਾ 'ਚ ਮਰਨਾ ਚਾਹੀਦਾ ਹੈਗਾ।
ਕਾਂਗਰਸ ਪਾਰਟੀ, ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ, ਡਾਕਟਰ ਧਰਮਵੀਰ ਗਾਂਧੀ।
ਤੇ ਜਦੋਂ ਰਾਹੁਲ ਗਾਂਧੀ ਹੋਰਾਂ ਨੇ ਲਗਾਤਾਰ ਆਰਐਸਐਸ ਦੇ ਖਿਲਾਫ ਚੌਦਾਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਆਪਣਾ ਸੰਘਰਸ਼ ਜਾਰੀ ਰੱਖਿਆ, ਜਦੋਂ ਹਿੰਦੁਸਤਾਨ ਨੂੰ ਲੁੱਟਿਆ ਜਾਣ ਲੱਗਿਆ, ਵੇਚਿਆ ਜਾਣ ਲੱਗਿਆ, ਤਾਂ ਉਹਨਾਂ ਨੇ ਕਿਹਾ ਹਮ ਦੋ ਹਮਾਰੇ ਦੋ, ਇੱਕ ਪਾਸੇ ਅੰਬਾਨੀ ਤੇ ਅਡਾਨੀ ਤੇ ਦੂਜੇ ਪਾਸੇ ਮੋਦੀ ਤੇ ਸ਼ਾਹ। ਸਾਰਾ ਮੁਲਕ ਇਹਨਾਂ ਕੋਲ ਗੁਲਾਮ ਕੀਤਾ ਜਾ ਰਿਹਾ ਹੈਗਾ, ਸਾਰੇ ਅਦਾਰੇ ਵੇਚੇ ਜਾ ਰਹੇ ਹੈਗੇ ਆ। ਮੈਂ ਉਸ ਤੋਂ ਬਹੁਤ ਪ੍ਰਭਾਵਿਤ ਹੋਇਆ ਜਦੋਂ ਇਹ ਕਿਹਾ ਕਿ ਆਰਐਸਐਸ ਕੋਲੋਂ ਡਰੋ ਮਤ, ਡਰੋ ਮਤ। ਜਿਹੜਾ ਸਹਿਮਿਆ ਹਿੰਦੁਸਤਾਨ ਸੀਗਾ ਉਹਨੇ ਹੌਸਲਾ ਫੜਿਆ, ਵਿਰੋਧੀ ਪਾਰਟੀ ਨੇ ਹੌਸਲਾ ਫੜਿਆ, ਮੀਡੀਆ ਦੇ ਹਿੱਸੇ ਨੇ ਹੌਸਲਾ ਫੜਿਆ ਔਰ ਡਰੋ ਮਤ ਦੇ ਨਾਰੇ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਔਰ ਮੈਂ ਖੁੱਲ੍ਹੇਆਮ, ਸ਼ਰੇਆਮ, ਐਲਾਨੀਆ ਤੌਰ ਤੇ ਐਲਾਨ ਕੀਤਾ ਕਿ ਮੈਂ ਕਿ ਮੈਂ ਦਿਲ 'ਚ ਕਿ ਮੈਂ ਕੰਨਿਆ ਕੁਮਾਰੀ, ਜਿੱਥੇ ਰਾਹੁਲ ਗਾਂਧੀ ਹੋਰਾਂ ਨਾਲ ਸ਼ੁਰੂ ਸ਼ੁਰੂ ਛੋਟਾ ਕਾਫਲਾ ਸੀਗਾ, ਸਟੇਜ ਤੇ ਖੜ ਕੇ ਐਲਾਨ ਕੀਤਾ ਕਿ ਅਸੀਂ ਰਾਹੁਲ ਦੇ ਨਾਲ ਹੈਗੇ ਔਰ ਨਾਲ ਰਵਾਂਗੇ, ਮਰਦੇ ਦਮ ਤੱਕ ਨਾਲ ਨਾਲ ਰਵਾਂਗੇ, ਚਾਹੇ ਭਾਜਪਾ ਸਰਕਾਰ ਸਾਡੇ ਤੇ ਕਿੰਨਾ ਵੀ ਜ਼ੁਲਮ ਕਿਉਂ ਨਾ ਢਾ ਲਵੇ।
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਸੋ ਜਿਸ ਤਰ੍ਹਾਂ ਰਾਹੁਲ ਗਾਂਧੀ ਹੋਰਾਂ ਨੇ ਸਾਰੀ ਯਾਤਰਾ ਦੌਰਾਨ ਕਰੋੜਾਂ ਲੋਕਾਂ ਨਾਲ ਜੋ ਗੱਲਬਾਤ ਕੀਤੀ ਹੈ, ਲੋਕਾਂ ਦੀ ਪੜ੍ਹਿਆ, ਲੋਕਾਂ ਨੂੰ ਲੋਕਾਂ ਨੂੰ ਸੁਣਿਆ, ਲੋਕਾਂ ਨੂੰ ਉੱਤਰ ਤੋਂ ਲੈ ਕੇ ਦੱਖਣ ਤੱਕ, ਪੂਰਬ ਤੋਂ ਲੈ ਕੇ ਪੱਛਮ ਤੱਕ, ਤਕਰੀਬਨ ਦਸ ਹਜ਼ਾਰ ਕਿਲੋਮੀਟਰ ਯਾਤਰਾ ਬਣਦੀ ਹੈ ਪੈਦਲ ਵੀ, ਤੇ ਜਿਹੜੀ ਜਿਹੜੀ ਦੋ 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 ਤਰ੍ਹਾਂ ਕੀਤੀ, ਕੁਝ ਪੈਦਲ ਤੇ ਕੁਝ ਬੱਸਾਂ ਰਾਹੀਂ, ਜਿਹੜੀ ਪੂਰਬ ਤੋਂ ਪੱਛਮ ਤੱਕ ਕੀਤੀ, ਮਨੀ ਮਨੀ ਮਨੀਪੁਰ ਤੋਂ ਲੈ ਕੇ ਜਿਹੜੀ ਬੰਬੇ ਤੱਕ ਕੀਤੀ ਹੈਗੀ ਹੈ, ਮਹਾਰਾਸ਼ਟਰ ਤੱਕ ਕੀਤੀ ਹੈਗੀ ਹੈ। ਉਹ ਯਾਤਰਾ ਦੌਰਾਨ ਮੈਂ ਕਾਫੀ ਨੇੜਿਓਂ ਇਹਨਾਂ ਨਾਲ ਜੁੜਿਆ ਰਿਹਾ ਹੈਗਾ। ਜਿਹੜਾ ਮੈਨੀਫੈਸਟੋ ਆਇਆ ਹੈਗਾ, ਜਿਸ ਪੰਜ ਨਿਆਂ ਆਏ ਹੈਗੇ ਹੈ, ਕਿਸਾਨਾਂ ਨਾਲ ਨਿਆਂ, ਨੌਜਵਾਨਾਂ ਨਾਲ ਨਿਆਂ, ਦਲਿਤਾਂ ਨਾਲ ਨਿਆਂ, ਔਰਤਾਂ ਨਾਲ ਨਿਆਂ, ਕਿਸਾਨਾਂ ਵਾਸਤੇ ਜਿਹੜੀ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ, ਕਾਂਗਰਸ ਨੇ ਵਾਅਦਾ ਕੀਤਾ ਕਿ ਸਰਕਾਰ ਆਉਣ ਸਾਰ ਪਹਿਲੀ ਕੈਬਨਿਟ ਵਿੱਚ ਕਿਸਾਨਾਂ ਨੂੰ ਐਮਐਸਪੀ ਦੇ ਕਾਨੂੰਨੀ ਗਰੰਟੀ ਦਿੱਤੀ ਜਾਊਗੀ। ਦੂਜਾ ਵਾਅਦਾ ਕੀਤਾ ਦੂਜਾ ਵਾਅਦਾ ਕੀਤਾ ਕਿ ਹਰ ਔਰਤ ਨੂੰ ਜਿਹੜੀ ਗਰੀਬੀ ਲਾਈਨ ਤੋਂ ਹੇਠਾਂ ਹੈਗੀ ਹੈ, ਜਦ ਤੱਕ ਉਹ ਗਰੀਬੀ ਲਾਈਨ ਤੋਂ ਉੱਪਰ ਨਹੀਂ ਆਂਦੀ, ਇੱਕ ਲੱਖ ਰੁਪਇਆ ਸਾਲ ਦਾ, ਜਦ ਕਿ ਸਾਢੇ ਅੱਠ ਹਜ਼ਾਰ ਰੁਪਇਆ ਮਹੀਨਾ ਉਹਨੂੰ ਪਾਰਟੀ ਕਾ ਸਰਕਾਰ ਦੇਊਗੀ। ਇਹ ਫੈਸਲਾ ਅੱਜ ਸਾਰੇ ਮੈਨੀਫੈਸਟੋ 'ਚ ਆਇਆ ਹੈਗਾ।
ਕਾਂਗਰਸ ਪਾਰਟੀ ਜਿੰਦਾਬਾਦ।
ਤੀਜਾ ਕਿ ਬੇਰੁਜ਼ਗਾਰ ਨੌਜਵਾਨ ਹੈ ਜਿਹੜੇ ਭਟਕਦੇ ਫਿਰਦੇ ਹੈਗੇ ਹੈ, ਬਾਹਰਲੇ ਮੁਲਕਾਂ ਨੂੰ ਭੱਜੇ ਫਿਰਦੇ ਹੈ, ਹਰ ਨੌਜਵਾਨ ਨੂੰ ਪਹਿਲੀ ਨੌਕਰੀ ਪੱਕੀ, ਉਹਨਾਂ ਨੂੰ ਇੱਕ ਲੱਖ ਰੁਪਏ ਜਿਹੜਾ ਅਪ੍ਰੈਂਟਿਸਸ਼ਿਪ ਹੈਗੀ ਹੈ ਉਹ ਦਿੱਤੀ ਜਾਊਗੀ। ਉਸ ਤੋਂ ਬਾਅਦ ਉਹਦੇ ਉਹਦੇ ਵਾਸਤੇ ਹੌਲੀ ਹੌਲੀ ਪੱਕੇ ਰੁਜ਼ਗਾਰ ਦਾ ਇੰਤਜ਼ਾਮ ਕੀਤਾ ਜਾਊਗਾ। ਇਸ ਤਰ੍ਹਾਂ ਹੀ ਪੱਚੀ ਇਹ ਪੰਜ ਨਿਆਂ ਹੈਗੇ ਆ, ਪੱਚੀ ਗਰੰਟੀਆਂ ਹੈਗੀਆਂ ਜਿਹੜੀਆਂ ਇਸ ਦੇਸ਼ ਨੂੰ ਚੰਗਾ ਬਣਾਉਣ 'ਚ, ਜਿਊਣ ਜੋਗਾ ਬਣਾਉਣ 'ਚ, ਸੁਨੱਖਾ ਬਣਾਉਣ 'ਚ, ਸਮਾਜਿਕ ਇਨਸਾਫ, ਆਰਥਿਕ ਇਨਸਾਫ ਦੇ ਰਸਤੇ ਲਿਜਾਣ ਵਾਸਤੇ ਸਾਡੇ ਵਾਸਤੇ ਯਕੀਨ ਨੂੰ ਯਕੀਨ ਕਰਨ ਨੂੰ ਕਾਫੀ ਨੇ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਹੈਗਾ ਕਿ ਜਿਹੜੇ ਆਪਣੇ ਹਲਕੇ ਦੇ ਮਸਲੇ ਆ, ਆਪਣੇ ਇਲਾਕੇ ਦੇ ਮਸਲੇ ਹੈਗੇ ਆ, ਜੋ ਮੈਨੂੰ ਦਰਬਾਰ ਸਿੰਘ ਹੋਣੀ ਗਿਣਾਏ ਹੈਗੇ ਆ, ਮੈਂ ਪੂਰੀ ਤਨਦੇਹੀ ਨਾਲ ਉਹਨਾਂ ਤੇ ਕੰਮ ਕਰੂੰਗਾ। ਪਿਛਲੇ ਸਮੇਂ ਦੌਰਾਨ ਮੈਂ ਰਾਜਪੁਰਾ ਬਠਿੰਡਾ ਰੇਲ ਲਾਈਨ ਉੱਨੀ ਸੌ ਕਰੋੜ ਦੇ ਰੁਪਏ ਦੀ ਲਾਗਤ ਨਾਲ ਉਹ ਡਬਲ ਕਰਾਈ ਹੈ। ਰਾਜਪੁਰਾ ਚੰਡੀਗੜ੍ਹ ਲਾਈਨ ਮਨਜ਼ੂਰ ਕਰਾਈ ਹੈਗੀ ਹੈ। ਪਟਿਆਲੇ ਪਾਸਪੋਰਟ ਦਫ਼ਤਰ ਖੁਲ੍ਹਾਇਆ ਹੈਗਾ ਆ। ਔਰ ਜੇ ਤੁਸੀਂ ਬੈਠੇ ਹੋ, ਪਿੰਡਾਂ ਦੇ ਬੰਦੇ ਸਾਰੇ ਬੈਠੇ ਹੋ, ਮੈਨੂੰ ਪਟਿਆਲੇ 'ਚ ਇੱਕ ਸਕੂਲ ਦੱਸ ਦਿਓ ਜਿੱਥੇ ਡਾਕਟਰ ਗਾਂਧੀ ਦੇ ਭੇਜੇ ਹੋਏ ਬੈਂਚ, ਆਰਓ ਸਿਸਟਮ ਦੇ ਟਾਇਲਟ ਨਾ ਪਹੁੰਚੇ ਹੋਣ।
ਸੋ ਪੱਚੀ ਕਰੋੜ ਦੇ ਬਜਟ ਚੋਂ ਬਾਰਾਂ ਕਰੋੜ ਮੈਂ ਸਕੂਲਾਂ ਨੂੰ ਦਿੱਤਾ ਹੈਗਾ। ਔਰ ਮੈਂ ਇਹ ਨਹੀਂ ਦੇਖਿਆ ਕਿ ਕਿਹੜਾ ਸਰਪੰਚ ਕਾਂਗਰਸੀ, ਕਿਹੜਾ ਅਕਾਲੀ ਹੈਗਾ, ਕਿਉਂਕਿ ਜਦੋਂ ਬੰਦਾ ਚੁਣਿਆ ਜਾਂਦਾ, ਤੁਸੀਂ ਵੀ ਸੱਲ ਸੁਣੋ, ਜਦੋਂ ਬੰਦਾ ਚੁਣਿਆ ਜਾਂਦਾ ਤਾਂ ਉਹ ਇੱਕ ਪਾਰਟੀ ਦਾ ਨਹੀਂ ਰਹਿੰਦਾ, ਉਹ ਇੱਕ ਬੰਦਾ ਨਹੀਂ ਰਹਿੰਦਾ, ਉਹ ਸਾਰੇ ਲੋਕਾਂ ਦਾ ਸਾਂਝਾ ਹੋ ਜਾਂਦਾ, ਚਾਹੇ ਕੋਈ ਮਰਜ਼ੀ ਹੋਵੇ ਉਹ।
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ।
ਮੇਰਾ ਤਾਂ ਜਨਮ ਹੀ ਲੜਦੇ ਦਾ ਹੋਇਆ, ਸੰਘਰਸ਼ਾਂ ਵਿੱਚ ਹੋਇਆ ਹੈਗਾ, ਵਿਦਿਆਰਥੀ ਜੀਵਨ ਤੱਕ ਹੁਣ ਤੱਕ। ਸੋ ਸਾਡੇ ਵਰਕਰਾਂ 'ਚ ਕੋਈ ਭੀੜ ਪਊਗੀ, ਚਾਹੇ ਸਰਕਾਰ ਵੱਲੋਂ ਹੋਵੇ, ਚਾਹੇ ਕਿਸੇ ਹੋਰ ਵੱਲੋਂ ਹੋਵੇ, ਡਾਕਟਰ ਗਾਂਧੀ ਤੁਹਾਡਾ ਮੋਢੇ ਨਾਲ ਮੋਢਾ ਜੋੜ ਕੇ ਖੜੂਗਾ। ਖਨੌੜਾ ਸਾਹਿਬ ਦੀ ਅਗਵਾਈ ਵਿੱਚ, ਦਰਬਾਰ ਸਿੰਘ ਦੀ ਅਗਵਾਈ ਵਿੱਚ ਤੁਹਾਡੀ ਪਿੱਠ ਨਹੀਂ ਲੱਗਣ ਦਿੱਤੀ ਜਾਊਗੀ। ਤੁਹਾਡੇ ਵਾਸਤੇ ਜਾਨ ਹਾਜ਼ਰ ਹੈਗੀ ਹੈ। ਜੇ ਇਸ ਉਮਰ 'ਚ ਮੈਂ ਲੋਕਾਂ ਦੇ ਕੰਮ ਆ ਸਕਾਂ, ਦੇਸ਼ ਦੇ ਕੰਮ ਆ ਸਕਾਂ, ਜਿਹੜਾ ਸਾਡਾ ਸੰਵਿਧਾਨ ਖਤਰੇ 'ਚ ਹੈ, ਜੋ ਦੇਸ਼ ਖਤਰੇ 'ਚ ਹੈ, ਜੋ ਸਾਡੇ ਬੱਚਿਆਂ ਦਾ ਭਵਿੱਖ ਖਤਰੇ 'ਚ ਹੈ, ਜੋ ਦੇਸ਼ ਨੂੰ ਵੰਡਿਆ, ਲੁੱਟਿਆ, ਕੁੱਟਿਆ ਜਾ ਰਿਹਾ ਹੈਗਾ, ਜੇ ਉਹਦੀ ਜਿਹੜਾ ਚੌਵੀ ਦਾ ਇਲੈਕਸ਼ਨ ਹੈਗਾ, ਬਹੁਤ ਮਹੱਤਵਪੂਰਨ ਇਲੈਕਸ਼ਨ ਹੈ। ਮੈਂ ਤੁਹਾਨੂੰ ਇੱਕ ਗੱਲ ਸਾਫ਼ ਕਰ ਦਿੰਦਾ, ਪੜ੍ਹੇ ਲਿਖੇ ਬੱਚੇ ਨੇ, ਪੜ੍ਹੇ ਲਿਖੇ ਬੰਦੇ ਨੇ, ਕਿ ਮੋਦੀ ਨੂੰ ਗੱਦੀਓਂ ਲਾਹਣ ਵਾਸਤੇ ਵੋਟਾਂ ਰਾਹੀਂ ਚੌਵੀ ਦਾ ਇਲੈਕਸ਼ਨ ਆਖਰੀ ਲੜਾਈ ਹੈਗੀ ਹੈ। ਇਸ ਤੋਂ ਬਾਅਦ ਜੇ ਮੋਦੀ ਦੁਬਾਰਾ ਆਂਦਾ ਚੌਵੀ ਵਿੱਚ ਤਾਂ ਮੁੜ ਕੇ ਨਹੀਂ ਜਾਂਦਾ ਹੈ, ਜਾਊਗਾ। ਹਿਟਲਰ ਵੀ ਗਿਆ, ਮਰਿਆ ਅਖੀਰ ਨੂੰ ਜਾ ਕੇ, ਪਰ ਸਾਨੂੰ ਉਹਦੀ ਕੀਮਤ ਫਿਰ ਬਹੁਤ ਜ਼ਿਆਦਾ ਤਾਰਨੀ ਪਊਗੀ। ਸੋ ਜਾਨ ਲਾ ਦਿਓ, ਇੱਕ ਇੱਕ ਘਰ ਜਾ ਕੇ ਸੁਨੇਹਾ ਦਿਓ ਕਿ ਹਿੰਦੁਸਤਾਨ ਦਾ ਲੋਕਤੰਤਰ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ, ਭਵਿੱਖ ਖਤਰੇ ਵਿੱਚ ਹੈ, ਸਾਡੀਆਂ ਆਜ਼ਾਦੀਆਂ ਖਤਰੇ 'ਚ ਹੈ, ਸਾਡੀ ਰੈਜ਼ਰਵੇਸ਼ਨ ਖਤਰੇ 'ਚ ਹੈ, ਹਿੰਦੁਸਤਾਨ ਖਤਰੇ 'ਚ ਹੈਗਾ। ਜੇ ਭਾਜਪਾ ਤੇ ਆਰਐਸਐਸ ਦਾ ਜਿਹੜਾ ਗੱਠਜੋੜ ਹੈਗਾ ਹਿੰਦੁਸਤਾਨ ਤੇ ਚੌਵੀ 'ਚ ਮੁੜ ਕੇ ਕਾਬਜ਼ ਹੋ ਗਿਆ ਤਾਂ ਸਾਨੂੰ ਬਹੁਤ ਲੰਬੀ ਜੱਦੋ-ਜਹਿਦ ਹੋ ਸਕਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੱਦੋ-ਜਹਿਦ ਉਹ ਕਰਨੀ ਪਊਗੀ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਸਭ ਦਾ ਧੰਨਵਾਦੀ ਹਾਂ, ਤੁਸੀਂ ਇੰਨੀ ਗਰਮੀ ਵਿੱਚ ਸਾਰੇ ਇਕੱਠੇ ਹੋਏ ਹੋ। ਆਪਣੇ ਵੱਲੋਂ ਯਕੀਨ ਦਿਵਾਉਣਾ ਕਿ ਇਲਾਕੇ ਦੀ ਸੇਵਾ ਵਾਸਤੇ, ਪੰਜਾਬ ਦੀ ਸੇਵਾ ਵਾਸਤੇ ਤੇ ਦੇਸ਼ ਦੀ ਸੇਵਾ ਵਾਸਤੇ ਜੋ ਵੀ ਮੈਂ ਇਸ ਉਮਰ ਵਿੱਚ ਆਪਣੀਆਂ ਅਨੇਕਾਂ ਸੀਮਤਾਈਆਂ ਹੋਣ ਦੇ ਬਾਵਜੂਦ ਜੋ ਮੈਂ ਕਰ ਸਕਦਾ ਹੋਇਆ ਤੁਹਾਡੇ ਵਾਸਤੇ ਕਰੂੰਗਾ, ਲੜੂੰਗਾ, ਬਣੂੰਗਾ। ਇਹ ਜੰਗ ਹੈ ਜਿਹੜਾ ਗਾਂਧੀ ਲੜੂਗਾ।
ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ। ਧਰਮਵੀਰ ਗਾਂਧੀ
ਜਿੰਦਾਬਾਦ।
ਇਹ ਆਮ ਚੋਣ ਨਹੀਂ ਹੈਗੀ ਹੈ, ਮੈਂ ਤੁਹਾਨੂੰ ਫਿਰ ਐਲਾਨੀਆ ਕਹਿੰਦਾ ਨਾ, ਇਹ ਆਮ ਸਮਾਂ ਹੈਗਾ। ਚੋਣਾਂ ਪਹਿਲਾਂ ਵੀ ਹੋਈਆਂ, ਪਰ ਇਹ ਚੋਣ ਚੌਵੀ ਦਾ ਚੋਣ ਜਿਹੜੀ ਹੈਗੀ ਹੈ ਖਾਸ ਚੋਣ ਹੈ। ਸਾਡਾ, ਸਾਡੇ ਬੱਚਿਆਂ ਦਾ, ਸਾਡੇ ਸੰਵਿਧਾਨ ਦਾ, ਸਾਡੇ ਭਵਿੱਖ ਜਿਹੜਾ ਭਵਿੱਖ ਹੈਗਾ ਉਹ ਲਿਖਿਆ ਜਾਣਾ ਹੈਗਾ। ਇਸ ਮੁਲਕ ਨੇ ਇੱਕ ਪਾਰਟੀ ਦੀ ਡਿਕਟੇਟਰਸ਼ਿਪ ਚੱਲਣੀ ਹੈ ਜਾਂ ਸਾਡਾ ਜਮਹੂਰੀ ਜਿਹੜਾ ਤਾਣਾ ਬਾਣਾ ਜਿਹੜੇ ਸਾਡੇ ਸੰਵਿਧਾਨ ਘਾੜੇ ਬਾਬਾ ਭੀਮ ਰਾਓ ਅੰਬੇਦਕਰ ਨੇ ਬਣਾਇਆ ਸੀ ਉਹ ਚੱਲਣਾ ਹੈਗਾ, ਜਾਂ ਇੱਥੇ ਡਿਕਟੇਟਰਸ਼ਿਪ ਚੱਲਣੀ ਹੈ ਰੂਸ ਦੀ ਤਰ੍ਹਾਂ, ਚੀਨ ਦੀ ਤਰ੍ਹਾਂ। ਉਧਰ ਨੂੰ ਇਹਦੀ ਚਾਲ ਫੜ ਫੜੀ ਹੋਈ ਹੈ, ਉਧਰ ਨੂੰ ਕੋਸ਼ਿਸ਼ਾਂ ਜਾਰੀ ਨੇ। ਆਪਾਂ ਇਹ ਕੋਸ਼ਿਸ਼ਾਂ ਇਹਦੀ ਫੇਲ ਕਰਨੀਆਂ ਹੈਗੀਆਂ। ਇੱਕ ਇੱਕ ਸੀਟ ਮੈਟਰ ਕਰਦੀ ਹੈ। ਇਹੋ ਕਾਰਨ ਹੈ ਕਿ ਮੈਨੂੰ ਹਾਈ ਕਮਾਂਡ ਨੇ ਤੁਹਾਡੇ ਵਿਚਕਾਰ ਭੇਜਿਆ ਹੈਗਾ ਹੈ ਕਿ ਗਾਂਧੀ ਦੀ ਆਵਾਜ਼ ਜਿਹੜੀ ਪਹਿਲਾਂ ਮੈਂ ਪੰਜ ਸਾਲ ਬੁਲੰਦ ਕੀਤੀ ਹੈ, ਉਹਨਾਂ ਨੇ ਰੋਹਨ ਰਾਹੁਲ ਗਾਂਧੀ ਹੋਣੀ, ਸੋਨੀਆ ਗਾਂਧੀ, ਸਭ ਸੁਣਿਆ ਮੈਂ ਜਦ ਬੋਲਿਆ ਪੰਜ ਸਾਲ ਭਾਜਪਾ ਦੇ ਖਿਲਾਫ, ਉਹਨੇ ਨੋਟ ਕੀਤਾ ਕਿ ਗਾਂਧੀ ਤੋਂ ਤੰਤ ਹੈਗਾ ਜੋ ਇਸ ਭਾਜਪਾ ਸੱਤਾ ਨੂੰ ਚੁਣੌਤੀ ਦੇ ਸਕਦਾ ਹੈਗਾ। ਸੋ ਮੈਨੂੰ ਇਸ ਇਲਾਕੇ ਦੀ ਸੇਵਾ ਵਾਸਤੇ ਤੇ ਪਾਰਲੀਮੈਂਟ ਵਾਸਤੇ ਉਹਨਾਂ ਨੇ ਆਪਣਾ ਨੁਮਾਇੰਦਾ ਬਣਾਇਆ। ਮੈਂ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਕਾਂਗਰਸ ਹਾਈ ਕਮਾਂਡ ਦਾ, ਪੰਜਾਬ ਦੀ ਲੀਡਰਸ਼ਿਪ ਦਾ।
ਜਿਨ੍ਹਾਂ ਨੇ ਇਹ ਮੈਨੂੰ ਇਸ ਯੋਗ ਸਮਝਿਆ ਹੈਗਾ ਔਰ ਤੁਹਾਨੂੰ ਯਕੀਨ ਦਿਵਾਉਣਾ ਹੈਗਾ ਕਿ ਮੈਂ ਆਪਣੇ ਵੱਲੋਂ ਕਸਰ ਨਹੀਂ ਛੱਡੂੰਗਾ ਹਰ ਪੱਖੋਂ ਤੁਹਾਡੀ ਸਹੀ ਮਾਇਨੇ ਚ ਨੁਮਾਇੰਦਗੀ ਕਰਨ ਦੀ ਤੇ ਆਪਣਾ ਫਰਜ਼ ਪੂਰਾ ਕਰਨ ਦੀ। ਬਹੁਤ ਬਹੁਤ ਧੰਨਵਾਦ।